ਘੱਟ ਗੈਸ ਤੇ ਥੋੜਾ ਜਿਹਾ ਕਰਿਓ ਹਨਾ, ਤੇ ਹੋਰ ਨਾ ਸੜ ਜਾਵੇ ਸਾਰਾ ਹੀ, ਠੀਕ ਆ। ਉਹ ਜਦੋਂ ਮਾਲ ਸੜਨ ਵੀ ਨਹੀਂ ਦੇਣਾ ਪਿਛਲਾ। ਜਦੋਂ ਆਪਾਂ ਪਾਤਾ ਨਾ, ਇੱਕ ਵਾਰੀ ਸਮਾਨ ਪਾਤਾ, ਉਹਨੂੰ ਗਰਮ ਨੂੰ ਬਾਈ ਪਿਆ ਰਹਿਣ ਦਿਓ। ਗਰਮ ਕਰਕੇ ਨਾ ਚੰਗੀ ਤਰ੍ਹਾਂ ਵਾਲ ਲੈਣਾ। ਉਹ ਬਣਾਉਣਾ ਇੱਕ ਦੇਸੀ ਘਿਓ ਦੇ ਵਿੱਚ ਹੀ, ਉਹ ਮੈਂ ਦੱਸਦਾ ਤੁਹਾਨੂੰ ਚੀਜ਼ਾਂ। ਆਹ ਚੀਜ਼ਾਂ ਤੋਂ ਬਾਈ ਚੰਗੀ, ਜੇ ਮੋਹਰੇ ਡੱਕੇ ਆ ਨਾ, ਤੇ ਪਿਛਲੀ ਸਾਈਡ ਤੋਂ ਚੰਗੀ ਤਰ੍ਹਾਂ ਮਾਲਿਸ਼ ਕਰੋ। ਘੜੀ ਦੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਇਹਨੂੰ 10 ਮਿੰਟ ਹੋਏ ਆ ਬੰਦੇ ਨੂੰ। ਇੰਨਾ ਕੀ ਟਾਈਮ ਹੋਇਆ ਹੋਣਾ? 10 ਮਿੰਟਾਂ 'ਚ ਬਾਈ ਇਹਨੇ ਨਾਪਤਾ। ਤੇ ਪੱਲੇ ਪੁੱਲੇ ਖੜ ਗਏ ਜਾਂ ਕਿੱਦਾਂ ਵੀ ਹਨਾ, ਵੀ ਕਬੂਤਰ ਬਣਦਾ ਨਹੀਂ, ਚੁਸਤ ਹੀ ਨਹੀਂ ਰਹਿੰਦਾ, ਬੱਚੇ ਪਾਲਦਾ ਐ ਕਮਜ਼ੋਰ ਜੇ ਹੋ ਜਾਂਦੇ, ਇਹ ਉਹਨਾਂ ਦਾ ਹੱਲ ਆ ਬਈ, ਠੀਕ ਆ। ਆਪਾਂ ਕਰ
ਕਹਿੰਦਾ 600 ਹੋਰ ਦੋ, ਹਿੱਸਾ ਪਾ ਲਓ ਨਾਲ ਕੰਮ 'ਚ।
ਤੇ ਦਿੱਤਾ ਨਹੀਂ 600 ਲੈਂਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ।
ਨਾ ਯਾਰ, ਮਹਿੰਗਾ ਆ।
ਤੇ ਆਇਓ ਬਾਬਿਓ, ਕਰਦੇ ਅੱਜ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਇਦਾਂ ਆ ਬਾਈ, ਤੇ ਅੱਜ ਆਪਾਂ ਕੋਈ ਨਾ ਕੋਈ ਮੈਡੀਸਨ, ਜਿੱਦਾਂ ਮਤਲਬ ਜਿਹੜੇ ਕਬੂਤਰ ਪੈਰਾਂ ਤੋਂ ਖੜ ਜਾਂਦੇ ਆ, ਉਹਦੇ ਬਾਰੇ ਗੱਲਾਂ ਕਰਾਂਗੇ ਕਿ ਉਹ ਕਾਹਤੋਂ ਖੜਦੇ ਆ ਹਨਾ। ਪੈਰਾਂ ਤੋਂ ਜਿਹੜੇ ਕਬੂਤਰ ਖੜਦੇ ਜਾਂ ਪੱਲੇ ਰੁਕ ਜਾਂਦੇ ਆ, ਬਾਏਬਾਦੀ ਦਾ ਯਾਰਾ ਸੀਨ ਹੁੰਦਾ ਹਨਾ, ਉਹ 'ਤੇ ਗੱਲਾਂ ਬਾਤਾਂ ਕਰਦੇ ਆ। ਬਾਕੀ ਹੋਰ ਵੀ ਇਨਫੋਰਮੇਸ਼ਨ ਜੋ ਵੀ ਹੋਈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਇਓ ਬਾਬਿਓ, ਕਰੀਏ ਵੀਡੀਓ ਸ਼ੁਰੂ। ਪਹਿਲਾਂ ਛੱਡੀਏ ਬੱਚੇ ਆਪਣੇ, ਠੀਕ ਆ। ਬੱਚੇ ਕਿੰਨੇ ਦਿਨ ਹੋ ਗਏ ਆਪਾਂ ਛੋਟੇ ਬੱਚੇ ਉੱਤੇ ਛੱਡੇ ਨਹੀਂ ਢਾਂਗੀਆਂ ਤੇ ਹਨਾ, ਬਾਹਰ ਇੱਥੇ ਜਾਲ 'ਚ ਹੀ ਛੱਡ ਦਈਦੇ ਆ। ਤੇ ਅੱਜ ਪਹਿਲਾਂ ਛੱਡੀਏ ਬੱਚੇ, ਤੇ ਜੁੜੇ ਰਹੋ ਨਾਲ, ਵੀਡੀਓ ਦਾ ਪੂਰਾ ਆਨੰਦ ਆਊਗਾ ਬਾਈ। ਆਇਓ ਕਰੀਏ, ਪਹਿਲਾਂ ਬੱਚੇ ਛੱਡੀਏ। ਤੇ ਦੋਨੇ ਬੱਚੇ ਆਹ ਆਪਣੇ ਜਿਹੜੇ ਡੰਡੇ ਵਾਲੇ ਦੇ ਭਾਈ ਭੈਣਾਂ ਹਨਾ, ਇਸ ਤਰੀਕੇ ਨਾਲ ਬਾਈ ਇਹਨਾਂ ਦੇ ਪਰ ਕਟਿੰਗ ਕੀਤੇ ਹੋਏ ਆ। ਉਹਦੇ ਥੋੜੇ ਜਿਹੇ ਜ਼ਿਆਦਾ ਘੱਟ ਆ, ਇਹਦੇ ਥੋੜੇ ਜ਼ਿਆਦਾ ਕੀਤੇ, ਕਿਉਂਕਿ ਇਹ ਬੱਚਾ ਢੀਠ ਵਾਲਾ ਆ। ਤੇ ਆ ਛੱਡਦੇ ਆ ਢਾਂਗੀ ਦੇ ਵਿੱਚ। ਤੇ ਆਹ ਬਾਈ ਆਪਣਾ ਸੂਰਜ, ਸੂਰਜ ਦੀ ਅਕਲ ਸ਼ਕਲ ਦੇਖ ਲਓ। ਚੱਲ ਵੀ ਸ਼ੇਰਾ, ਚੱਲ ਚੱਲ। ਤੇ ਆ ਬਾਈ ਆਪਣੇ ਹਜ਼ਾਰ ਵਾਲੇ ਜੋੜੇ ਚੋਂ, ਠੀਕ ਆ। ਪੱਲੇ ਪੁੱਲੇ ਵੀ ਆਉਣ ਲੱਗ ਪਏ ਇਹਦੇ। ਇਹ ਆਪਣਾ ਉਹੀ ਬੱਚਾ ਜਿਹੜੇ ਪਰ ਪੂਰ ਖਾਂਦੇ ਸੀ ਨਾ ਮਾਦੀਆਂ, ਐ ਪਰ ਖਾ ਗਏ ਸੀ ਇਹਦੇ ਸਾਰੇ, ਗੰਜਾ ਮੰਜਾ ਸੀ। ਤੇ ਹੁਣ ਅੱਜ ਦੇਖ ਲਓ ਬਾਈ, ਐ ਜਮਾ ਸਿਰਾ ਲਾਉਂਦਾ ਹਨਾ।
ਤੇ ਹੁਣ ਬਾਬਿਓ ਜਿਹੜੇ ਆਪਣੇ 4-5 ਬੱਚੇ ਇੱਧਰ ਨਹੀਂ ਪਲੇ ਸੀ ਛੋਟੇ, ਆਹ ਢਾਂਗੀ ਇੱਕ ਹੋਰ ਲਾ ਕੇ ਉਹਨਾਂ ਨੂੰ ਉੱਥੇ ਬਿਠਾਈਏ ਚਾਰਾਂ ਪੰਜਾਂ ਨੂੰ, ਠੀਕ ਆ। ਤੇ ਅੱਜ ਬਿਠਾਈਏ ਤੇ ਹੌਲੀ ਹੌਲੀ ਲੱਗ ਜਾਣਗੇ, ਜੇ ਵੱਡੇ ਹੋ ਗਏ ਤਾਂ ਫਿਰ ਲੱਗਣੇ ਨਹੀਂ ਬਾਈ। ਆਜੋ ਫਿਰ ਉਹਨਾਂ ਬੱਚਿਆਂ ਨੂੰ ਬਿਠਾਈਏ ਪਹਿਲਾਂ। ਤੇ ਲਓ ਜੀ ਬਾਬਿਓ, ਉਹ ਵੀ ਤਿੰਨੇ ਬੱਚੇ ਮੈਂ ਇੱਧਰ ਬਿਠਾਤੇ, ਠੀਕ ਆ। ਬਾਕੀ 5-7 ਬੱਚੇ ਜਿੰਨੇ ਵੀ 6-7 ਸੀ ਆਪਣੇ ਉੱਧਰ ਬਿਠਾਤੇ, ਠੀਕ ਆ। ਤੇ ਤਿੰਨ ਕੁ ਬੱਚੇ ਤੁਹਾਨੂੰ ਪਤਾ ਆਪਾਂ ਛੱਡ ਦੇਣੀ ਜਿਹੜੇ ਢਾਂਗੀ ਨਹੀਂ ਲੱਗੇ ਸੀ। ਤੇ ਉਹ ਕਬੂਤਰੀ ਵੀ ਬਾਈ ਆਪਣੀ ਢਾਂਗੀ ਲੱਗ ਗਈ ਆ, ਠੀਕ ਆ, ਜਿਹੜੀ ਡੰਡਿਆਂ ਵਾਲੇ ਦੀ ਸੀ ਨਾ। ਤੇ ਉਹਦੇ ਵੀ ਹਲਕੇ ਜਿਹੇ ਪਰ ਕੱਟ ਕੇ ਤੇ ਆਹ ਜਿਹੜੀ ਆਹ ਵਾਲੀ ਆਪਣੀ ਲੱਗੀ ਆ, ਇਹਨੂੰ ਛੱਡਾਂਗੇ ਬਾਜੀ ਬਾਈ। ਆਹ ਵਾਲੀ ਰੋਕ ਲਾਂਗੇ ਤੇ ਆਹ ਵਾਲੀ ਬਾਈ ਛੱਡਾਂਗੇ। ਆਹ ਆਪਣੀ ਝਾਲਰਾਂ ਵਾਲੀ, ਠੀਕ ਆ, ਇਹਦਾ ਵੀ ਬਾਈ ਅੱਜ ਜੋੜਾ ਲਾਉਣਾ ਆ ਆਪਾਂ। ਤੇ ਜੋੜਾ ਲਾਉਣਾ ਬਾਈ ਜਿਹੜਾ ਆਹ ਖੁੱਡਾ ਬਾਈ ਆਪਣਾ ਜਿਹੜਾ ਇਧਰੋਂ ਮਾਦੀਆਂ ਚੱਕ ਲੈਣੀਆਂ ਆਹ ਵਾਲੇ ਖੁੱਡੇ ਚੋਂ, ਠੀਕ ਆ। ਇਧਰੋਂ ਡੋਲੀ ਲਾ ਕੇ ਫਿੱਟ ਕਰਕੇ ਇਹ ਮਾਦੀਆਂ ਆਪਾਂ ਵੱਡੇ ਖੁੱਡੇ 'ਚ ਲੈ ਜਾਣੀਆਂ। ਦੇਖਦੇ ਇਹਨਾਂ ਦਾ ਸੈਟਮੈਂਟ ਕਰਕੇ ਜਿੱਦਾਂ ਵੀ ਹੁੰਦਾ ਹੋਇਆ, ਠੀਕ ਆ। ਤੇ ਉਸ ਤੋਂ ਬਾਅਦ ਮੇਰੀ ਤੇ ਸਲਾਹ ਬਣਦੀ ਬਾਈ ਮੁਰਗੀਆਂ ਰੱਖਣ ਨੂੰ ਆਂਡਿਆਂ ਉਂਡਿਆਂ ਤੋਂ, ਦੇਸੀ ਮੁਰਗੀਆਂ ਨਹੀਂ ਜਿਹੜੀਆਂ ਹੁੰਦੀਆਂ ਉਹ ਲਿਆਈਏ, ਠੀਕ ਆ। ਨਾਲ ਚਕੋਰਾਂ ਇੱਕ ਦੋ। ਤੇ ਜਿਹੜਾ ਆਪਣਾ ਆਹ ਖੁੱਡਾ ਬਾਈ ਇਹਦੇ ਵਿੱਚ ਮੁਰਗੀਆਂ ਹੀ ਰੱਖੀਏ। ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ। ਚਕੋਰਾਂ ਲਿਆਈਏ ਇੱਕ ਦੋ, ਜੇ ਟਰਕੀ ਮਿਲ ਗਏ ਤਾਂ ਇੱਕ ਦੋ ਰੱਖਾਂਗੇ, 4-5 ਮੁਰਗੀਆਂ ਰੱਖਾਂਗੇ। ਬਹੁਤ ਖੁੱਲ੍ਹਾ ਆਪਣਾ ਅੰਦਰੋਂ ਇਹ ਸਾਰਾ ਖੁੱਲ੍ਹਾ ਹੀ ਆ ਇਹ। ਤੇ ਇੱਥੇ ਵਧੀਆ ਆਪਣੇ ਮਤਲਬ ਆਂਡੇ ਉਂਡੇ ਖਾਣ ਨੂੰ ਵਧੀਆ ਜੁਗਾੜ ਬਣ ਜੂ ਹਨਾ। ਜੇ ਟਰਕੀ ਮਿਲਦੇ ਹੋ ਠੀਕ ਆ, ਨਹੀਂ ਤਾਂ ਜਿਹੜੀਆਂ ਚਕੋਰਾਂ ਤੇ ਮੁਰਗੀਆਂ ਤਾਂ ਰੱਖਣੀਆਂ ਹੀ ਆ ਦੇਸੀ ਬਈ। ਇਹ ਦੋ ਤਿੰਨ ਚੀਜ਼ਾਂ ਤੇ ਲਿਆ ਕੇ ਛੱਡਦੇ ਆ ਬਈ ਇਹਨਾਂ ਦੇ ਵਿੱਚ ਹਨਾ। ਬਾਬਿਓ ਕੀ ਹਾਲ ਚਾਲ ਆ? ਲੋ ਬਾਬਿਓ, ਹਰਵਿੰਦਰ ਚੱਲਾ ਵਿਆਹ ਤੇ, ਠੀਕ ਆ।
ਮੈਂ ਤਾਂ ਰੀਲ ਬਣਾਉਣ ਨੂੰ ਕਿਹਾ ਸੀ।
ਤੇ ਤੁਸੀਂ ਇਹ ਜ਼ਰੂਰ ਦੱਸਣਾ ਵੀ ਜਿਹੜੀ ਚੁਆਇਸ ਆ ਯੂਨੀਫਾਰਮ ਦੀ ਤਾਂ ਜਾਂ ਕੰਟਰਾਸਟ ਬਣਾਇਆ ਉਹਨੇ ਕੋਈ ਵੀ, ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਦਾ ਪਿਆ। ਇਹਦੀ ਆਪਾਂ ਦੇਖਣੀ ਆ ਵੀ ਜਿਹੜੀ ਚੁਆਇਸ ਆ ਉਹ ਸਹੀ ਆ। ਤੁਸੀਂ ਕਮੈਂਟ ਕਰਕੇ ਦੇਖਣਾ ਵੀ ਇਸ ਟਾਈਮ ਇਹ ਸਹੀ ਆ ਚੁਆਇਸ ਜੋ ਇਹਨੇ ਸ਼ਰਟ ਦੇ ਨਾਲ ਤੇ ਪੈਂਟ ਪਾਈ ਹੋਈ ਆ, ਠੀਕ ਆ।
ਵਿਆਹ ਤੋਂ ਬਾਅਦ ਆਪਾਂ ਨਾਕਾ ਲਾਉਣ ਚੱਲ ਜਾਣਾ।
ਹਾਂ ਬਸ ਆਹ ਦੇ ਹੁਣ ਅੱਧਾ ਕੁ ਤੇ ਤੁਹਾਨੂੰ ਹਿੰਟ ਦੇ ਦਿੱਤਾ। ਸਹੀ ਆ ਰਵਿੰਦਰ?
ਹੋਰ ਸੁਣਾਓ ਬਾਬੇ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸ਼ੁਕਰ ਆ ਤੂੰ ਵੀ ਸਤਿ ਸ਼੍ਰੀ ਅਕਾਲ ਕਿਹਾ, ਨਹੀਂ ਤਾਂ ਸਤਿ ਸ਼੍ਰੀ ਅਕਾਲ ਹੀ ਕਹਿ ਦੇਣਾ ਹੋਣਾ ਤੂੰ ਵੀ।
ਮੈਂ ਸਤਿ ਸ਼੍ਰੀ ਅਕਾਲ ਹੀ ਕਹਿੰਦਾ ਹੁੰਦਾ।
ਤੇ ਲਓ ਬਾਬਿਓ, ਕਬੂਤਰ ਕਬਾਤਰ ਖੋਲਦੇ ਆ, ਪਹਿਲਾਂ ਹਰਵਿੰਦਰ ਨੂੰ ਅਲਵਿਦਾ ਕਰੀਏ ਹਨਾ।
ਤੁਸੀਂ ਏਦਾਂ ਦਾ ਕਦੀ ਨਾ ਆਪਣੇ ਘਰ ਚ ਲਵਾਇਓ।
ਆਹ ਦੇਖ ਲਓ ਵੀ, ਆਹ ਲਵਾਉਣ ਦੇ ਨੁਕਸਾਨ ਦੇਖ ਲਓ। ਆਪਾਂ ਝੂੰਬਰ ਝਾਂਬਰ ਜਿਹਾ ਲਵਾਉਂਦੇ ਨਾ ਲਿਆ ਕੇ। ਆਹ ਇੱਕ ਹੁਣੇ ਮੁੰਡਾ ਉੱਥੋਂ ਖੇਡਦਾ ਉਧਰ ਨੂੰ ਹੋਇਆ ਤੇ ਆ ਪੂਰੇ ਦਾ ਪੂਰਾ ਹੀ ਥੱਲੇ ਆ ਢੋਲ ਜਿਹਾ ਡਿੱਗਿਆ ਇੱਕ ਡਰਮ ਜਿਹਾ ਇਹਦਾ।
ਇਹ ਨਾ ਕਹੇ ਜਿਨ੍ਹਾਂ ਦੇ ਨਿਆਣੇ ਕੀ ਉਦਾਂ
ਵੱਜਿਆ
ਆਹ ਦੇਖੋ ਵੀ ਵੱਜਾ ਵੀ ਕਿਹੜੇ ਹਿਸਾਬ ਨਾਲ, ਸਾਰੇ
ਵੀ ਨਾ ਲਵਾਓ।
ਵੱਜਿਆ ਇਦਾਂ ਆ ਕਿ ਆਵਾਜ਼ ਇੰਨੀ ਆਈ ਆ ਜਿੱਦਾਂ ਬੰਬ ਡਿੱਗਿਆ।
ਘਰ 'ਚ ਹੀ ਕੱਚ ਕੱਚ। ਤੇ ਕੋਲ ਮੈਂ ਬੈਠਾ, ਆਹ ਦੇਖੋ।
ਬੱਚਾ ਥੱਲੇ ਖੇਡਣ ਡਿਆ ਸੀ, ਪਰੇ ਨਹੀਂ।
ਤੇ ਲੋ ਬਾਬਿਓ, ਇਹਨੇ ਹਜੇ ਦੂਜਾ ਅੰਡਾ ਦਿੱਤਾ ਦੁੱਤਾ ਨਹੀਂ ਹੈਗਾ, ਠੀਕ ਹੈ, ਇੱਕ ਹੀ ਦੇ ਕੇ ਰੋਕ ਗਈ ਆ ਇਹ। ਤੇ ਇਹਦਾ ਫੁੱਲ ਟ੍ਰੀਟਮੈਂਟ ਕਰਾਂਗੇ, ਇੱਕ ਚਾਂਸ ਦੇਣਾ ਇਹਨੂੰ ਹੁਣ, ਜੇ ਨਿਕਲ ਗਏ ਠੀਕ ਆ, ਤੇ ਨਾ ਹੋਇਆ ਤਾਂ ਬਾਈ ਅੱਜ ਮੈਂ ਜੋੜਾ ਤੋੜ ਹੀ ਦੇਣਾ ਇਹਨੂੰ, ਦਵਾਈ ਦੂਈ ਦਿੰਦੇ ਆ। ਜਿਹੜੀ ਝਾਲਰਾਂ ਵਾਲੀ ਆ ਇਹਦੀ ਭੈਣ ਆ ਸਗੀ ਬਾਈ, ਆਹ ਕਬੂਤਰੀ ਦੀ ਜਿਹੜੀ ਝਾਲਰਾਂ ਵਾਲੀ, ਉਸੇ ਕਬੂਤਰ ਨਾਲ ਬਾਈ ਆਪਾਂ ਝਾਲਰਾਂ ਵਾਲੀ ਲਾ ਦੇਣੀ ਆ, ਠੀਕ ਆ। ਸੇਮ ਉਹੀ ਬਲੱਡ ਲਾਈਨ ਬਣ ਜਾਣੀ ਆ।
ਤੇ ਸਾਰੇ ਤਕਰੀਬਨ ਹੀ ਕਬੂਤਰ ਆਂਡੇ, ਇਹਦੇ ਵਿੱਚ ਵੀ ਪ੍ਰੋਸੈਸ ਉਦੋਂ ਤੁਹਾਨੂੰ ਦੱਸਿਆ ਵੀ ਚਾਲੂ ਆ, ਹਨਾ। ਤੇ ਇੱਕ ਦੋ ਦਿਨ ਤੱਕ ਤੁਹਾਨੂੰ ਵੀਡੀਓ ਬਣਾ ਕੇ ਵੀ ਦੱਸਾਂਗੇ ਵੀ ਕਿੱਦਾਂ ਆਪਾਂ ਚੈੱਕ ਕਰੀਦਾ ਤੇ ਕਿੱਦਾਂ ਨਹੀਂ। ਖਾਨੇ ਖੂਨੇ ਸਾਫ਼ ਕਰਨ ਵਾਲੇ ਹੋਏ ਆ, ਬਾਹਰੋਂ ਕਰ ਦਾਂਗੇ ਸਾਫ਼ ਜੀ। ਬਿੱਠਾਂ ਬੁੱਠਾਂ ਪੁਰਾਣੀਆਂ ਸੁੱਕੀਆਂ ਬੱਚੇ ਪਲਾਏ ਨਾ ਅੱਗੇ ਆਪਾਂ ਇਹ 'ਚ, ਇਸ ਖੁੱਡੇ 'ਚ, ਉਹ ਜ਼ਰੂਰ ਸਾਫ਼ ਕਰਨਾ, ਕਿਉਂਕਿ ਉਹ ਉੱਥੇ ਬੱਚੇ ਪਾਲਦੇ ਸੀਗੇ ਤੇ ਹਜੇ ਹੈਗੇ ਵੀ ਆ ਦੋ ਬੱਚੇ ਉਹ ਬੈਠੇ। ਉਹ ਖਾਨਾ ਮੈਂ ਅੱਜ ਸਾਫ਼ ਕਰ ਦਿੰਦਾ ਚੰਗੀ ਤਰ੍ਹਾਂ। ਤੇ ਬਾਹਲੇ ਬਾਈ ਖਾਨੇ ਜਾਂ ਖੁੱਡੇ ਆਪਾਂ ਬਾਹਲੇ ਵੀ ਸਾਫ਼ ਕਰਦੇ ਬਾਈ ਬੱਚੇ ਨਹੀਂ ਪਲਦੇ, ਠੀਕ ਆ। ਇਧਰੋਂ ਕੱਪੜਾ ਜਿਹਾ ਪਿੱਛੇ ਰਾਤ ਨੂੰ ਮੈਂ ਲਾ ਜਾਂਦਾ ਹੁੰਦਾ ਬਾਹਰਲੀ ਸਾਈਡ ਤੋਂ, ਉੱਥੋਂ ਹਵਾ ਬਹੁਤ ਤੇਜ਼ ਆਉਂਦੀ ਆ, ਤੇ ਇਹਨੂੰ ਕੱਪੜੇ ਨੂੰ ਖੋਲ ਦਿੰਦੇ ਆ ਬਾਈ ਹੁਣ, ਹਨਾ। ਤੇ ਆਹ ਬੈਠੀਆਂ ਤਿੰਨ ਚਾਰ ਮਾਦੀਆਂ ਥੱਲੇ ਡਰ ਡੁਰ ਕੇ, ਕਿਉਂਕਿ ਮੈਂ ਵਿੱਚ ਕੈਮਰਾ ਚਲਾਉਂਦਾ ਨਾ। ਉਹ ਆਪਣੇ ਉਹ ਸ਼ਾਹ ਦੇ ਥੱਲੇ ਆਂਡੇ ਆ, ਆਪਣੇ ਡੱਬੇ ਦੇ ਬਾਈ ਆਂਡੇ ਦੇ ਦਿੱਤੇ ਸੀ, ਠੀਕ ਆ। ਹੁਣ ਇਹਨਾਂ ਦੇ ਬੱਚੇ ਕਦੋਂ ਆਉਂਦੇ ਆ, ਇੰਤਜ਼ਾਰ ਹੀ ਆ ਸਾਰਿਆਂ ਨੂੰ, ਠੀਕ ਆ। ਤੇ ਉਹਨੇ ਦਾ ਬੱਚਾ ਬਾਈ ਕੱਢ ਦਿੱਤਾ ਆ, ਉਹ ਜਿਹੜੇ ਨੇ ਬੱਚਾ ਕੱਢਤਾ ਬਈ ਆਪਣਾ। ਤੇ ਬਾਬਾ ਇਦਾਂ ਹਨਾ, ਜਿਹੜੇ ਆ ਨਿੱਕੇ ਬੱਚੇ ਆਪਾਂ ਛੱਡਦੇ ਆ ਦਾ ਇਹ ਫਾਇਦਾ ਹੋ ਜਾਂਦਾ। ਆਹ ਦੇਖੋ ਬਾਈ, ਆ ਦੋਨੇ ਜਿਹੜੇ ਆ ਨਵੇਂ ਛੱਡੇ ਆਪਾਂ ਤਿੰਨੇ ਹੀ ਬੱਚੇ ਹਨਾ, ਉੱਡ ਉੱਡ ਕੇ ਕਦੀ ਆਹ ਛਤਰੀ ਤੇ ਕਦੀ ਇੱਥੇ। ਮੈਂ ਵੱਡੇ ਜਿਹੜੇ ਲੱਗੇ ਹੋਏ ਢਾਂਗੀ ਤੇ ਉਹ ਛਤਰੀ ਤੇ ਬਿਠਾਤੇ ਸੀ, ਤੇ ਤਿੰਨ ਬੱਚੇ ਇੱਥੇ ਬਿਠਾਤੇ ਸੀ ਛੋਟੇ ਹਨਾ। ਹੁਣ ਇਹ ਵਾਰ-ਵਾਰ ਜਾ ਜਾ ਕੇ ਉੱਡ ਕੇ ਉੱਧਰ ਬਹਿੰਦੇ ਇੱਧਰ ਬਹਿੰਦੇ, ਇਹਦੇ ਨਾਲ ਬਾਈ ਜਮਾ ਲੱਗ ਜਾਂਦੇ ਜਲਦੀ ਹੋਈ, ਠੀਕ ਆ। ਆਹ ਦੇਖਿਓ ਫੇਰ ਚੱਲੇ ਹੁਣ। ਤੇ ਇਹ ਇੱਦਾਂ ਆਹ ਤੀਜਾ ਬੱਚਾ ਆਇਆ ਬਾਈ, ਠੀਕ ਆ, ਜਿਹੜਾ ਬੜਲੇ ਵਾਲੀ ਦਾ ਦਾਦੀ ਦਾ ਬੱਚਾ ਨਾ, ਮਤਲਬ ਬੜਲੇ ਵਾਲੀ ਦੀ ਮਾਸੀ ਮੂਸੀ ਜਾਂ ਮਾਮਾ ਲੱਗਦਾ, ਉਹ ਵੀ ਬੱਚਾ ਹੁਣ ਉੱਡ ਕੇ ਬਾਈ ਇੱਧਰ ਨੂੰ ਆਇਆ ਕਾਲੇ ਪੋਟੇ ਵਾਲਾ, ਠੀਕ ਆ। ਤਿੰਨੇ ਬੱਚੇ ਆ ਬਾਕੀ ਬੈਠੇ ਟੇਕੇ, ਜਿਹੜੇ ਲੱਗੇ ਢਾਂਗੀ ਤੇ ਐਂ ਟੇਕੇ ਬੈਠੇ ਆ ਇਹ ਤਿੰਨੇ ਬਸ ਟੱਪੂ ਟੱਪੂ ਮਤਲਬ ਇੱਧਰ। ਇਹਦੇ ਨਾਲ ਬਾਈ ਵਧੀਆ ਹੋ ਜਾਂਦਾ। ਛਤਰੀਆਂ ਬਣਾਉਂਦੇ ਆ ਬਾਈ, 5-7 ਛਤਰੀਆਂ ਲਾਇਆ ਕਰਾਂਗੇ ਉਹਨਾਂ, ਫਿਰ ਹੋਰ ਜਲਦੀ ਸੌਖੇ ਲੱਗ ਜਾਂਦੇ ਬੱਚੇ ਬਾਈ, ਹਨਾ। ਇਹ ਤਿੰਨੇ ਬੱਚੇ ਬਾਈ 80 70 80% ਸਮਝ ਲਓ ਛਤਰੀ ਤੇ ਲੱਗ ਗਏ ਆ ਬੱਚੇ ਇਹ, ਛੋਟੇ ਛੋਟੇ ਕੱਢਣ ਕਰਕੇ। ਉਹ ਬਾਬਿਓ ਤਾਣ ਕਹਿੰਦੇ ਨਾ ਵੀ ਜਿਹੜਾ ਉੱਠਦਾ ਹੁੰਦਾ, ਹਜੇ ਮੈਂ ਵੀਡੀਓ ਬੰਦ ਹੀ ਕੀਤੀ ਸੀ। ਆਹ ਦੇਖੋ ਬੱਚਾ ਉੱਡ ਗਿਆ ਇੱਕ ਬਾਈ, ਉਹ ਹੋ ਗਿਆ ਬਾਈ। ਇਹ ਜਿਹੜਾ ਆਪਾਂ ਬੜਲੇ ਵਾਲੀ ਵਾਂਗੂ ਹੋਰ ਜੋੜਾ ਲਾਇਆ ਸੀ ਨਾ ਇੱਕ ਵੀ, ਉਹਦੇ ਮਤਲਬ ਜਿੱਦਾਂ ਭੈਣ ਭੂਈ ਦਾ ਲਾ ਲਓ ਉੱਦਾਂ ਹੀ ਹਿਸਾਬ ਨਾਲ ਹਨਾ, ਸੇਮ ਉੱਦਾਂ ਹੀ ਮਤਲਬ ਲਾਇਆ ਸੀ। ਜਿੱਦਾਂ ਬੜਲੇ ਵਾਲੇ ਦੀ ਮਾਂ ਆ, ਉਹਦੀ ਜਿਹੜੀ ਉਹਦੀ ਬੜਲੇ ਵਾਲੇ ਦੀ ਮਾਂ ਆ ਨਾ, ਉਹਦੀ ਭੈਣ ਸਗੀ ਦਾ ਆਪਾਂ ਕਬੂਤਰ ਉਸੇ ਕਬੂਤਰ ਦੇ ਪੁੱਤ ਨਾਲ ਲਾਇਆ ਸੀ, ਤੇ ਜਮਾਂ ਬਈ ਉਹਦਾ ਬੱਚਾ ਵੀ ਉੱਡ ਗਿਆ। ਤੇ ਉੱਡੂਗੇ ਬਾਈ ਉਹ ਦੋਨੇ ਹੀ, ਜੇ ਤਿੰਨੇ ਹੀ ਉੱਡਣਗੇ ਇਹ, ਮਤਲਬ ਤਾਣ ਪੂਰਾ ਉੱਡਦਾ ਪਿਆ, ਆਹ ਉੱਡਦਾ ਬੱਚਾ ਬਾਈ। ਤੇ ਇਹਦੇ ਨਾਲ ਬਾਈ ਇਹ ਆ ਹੁਣ ਢਾਂਗੀ ਤੇ ਆਊਗਾ, ਦੇਖੋ ਜਿਸ ਹਿਸਾਬ ਨਾਲ ਉੱਡਦਾ ਪਿਆ ਨਾ, ਛੋਟੇ ਬੱਚੇ ਕੱਢਣ ਦਾ ਇਹੀ ਮਤਲਬ ਫਾਇਦਾ ਹੋ ਜਾਂਦਾ ਥੋੜ੍ਹਾ ਜਿਹਾ, ਜਿੱਦਾਂ ਆਪਾਂ ਛੋਟੇ ਬਿਠਾਉਂਦੇ ਆ ਬੱਚੇ। ਤੇ ਢਾਂਗੀ ਤੇ ਬਾਈ ਪਹਿਲੀ ਸੱਟੇ ਹੀ ਚੜੂਗਾ ਇੰਨਾ ਕੁ ਆਪਾਂ ਨੂੰ। ਆਹ ਦੂਜਾ ਵੀ ਉੱਡ ਕੇ ਗਿਆ, ਦੇਖੋ ਆ ਗਿਆ ਆ ਗਿਆ ਆ ਗਿਆ, ਤੇ ਆ ਗਿਆ ਬਈ। ਉੱਡਿਆ ਭਾਵੇਂ ਪਹਿਲੇ ਦਿਨ ਹੀ ਆ, ਤੇ ਜੇ ਇਹਨੂੰ ਮੈਂ ਉੱਦਾਂ ਉਡਾਉਂਦੇ ਆਪਾਂ ਕੱਢ ਕੇ ਤੇ ਬਾਈ ਇੱਦਾਂ ਇੱਥੇ ਨਹੀਂ ਉੱਡਦਾ ਸੀ, ਇਹਨੇ ਪਿੰਡ ਘਰ ਛੱਡ ਕੇ ਉੱਡਣਾ ਸੀ। ਹੁਣ ਇਹ ਛਤਰੀ ਦੇ ਉੱਤੇ ਉੱਤੇ ਹੀ ਉੱਡਦਾ ਪਿਆ ਤੇ ਬਹਿ ਜਾਊਗਾ ਦੋ ਚਾਰ ਜੇੜੀਆਂ ਹੋਰ ਪਾ ਕੇ। ਦੇਖੋ ਆ ਗਿਆ ਬਈ। ਤੇ ਇਹਨਾਂ ਬੱਚਿਆਂ ਦੀ ਬਾਈ ਡਾਰ ਬਾਹਲੀ ਜਮਾਂ ਹੀ ਸੋਹਣੀ ਆ ਯਾਰ, ਜਿੰਨੀ ਕਹਿ ਲਓ ਉਨੀ ਝੂਠੀ ਆ, ਜਿੰਨੀ ਡਾਰ ਇਹਨਾਂ ਬੱਚਿਆਂ ਦੀ ਸੋਹਣੀ ਆ। ਸਿਆਣੇ ਵੀ ਪੂਰੇ ਆ, ਠੀਕ ਆ, ਅਕਲ ਵਜੋਂ ਵੀ ਐ ਵਧੀਆ ਕੈਮ ਸ਼ੈਮ ਆ। ਤੇ ਆ ਗਿਆ ਬਈ, ਬਹਿ ਜਾ ਬਹਿ ਜਾ ਭਗਤਾ।
ਇਹ ਮੰਨਦਾ ਨਹੀਂ, ਕਰੂਗਾ ਖਰਾਬ ਪਰ ਆਊਗਾ, ਕਿਉਂਕਿ ਇਹਨੇ 4-5 ਵਾਰੀ ਆਹ ਢਾਂਗੀ ਤੋਂ ਇੱਧਰ ਉੱਧਰ ਉੱਡ ਕੇ ਬੈਠਾ ਹੋਇਆ ਇਹ ਬੱਚਾ ਹਨਾ। ਬਾਕੀ ਆਪਾਂ ਜਾਲ 'ਚ ਵੀ ਛੱਡਦੇ ਰਹੇ ਆ ਤੇ ਉਹਦੇ ਕਰਕੇ ਵੀ ਬਾਈ ਮਤਲਬ ਪੱਕੇ ਹੋਏ ਪਏ ਆ, ਬੱਚਿਆਂ ਨੂੰ ਪਤਾ ਢਾਂਗੀ ਢੂੰਗੀ ਤੇ ਅਸੀਂ ਬਹਿਣਾ ਆ। ਚਲੋ ਬਹਿੰਦਾ ਤੇ ਫੇਰ ਦਿਖਾਉਣਾ ਮੈਂ ਇੱਦਾਂ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹਨਾ। ਤੇ ਮੈਂ ਕਹਿੰਦਾ ਇੱਕ ਦੋ ਗੇੜੀਆਂ ਪਾ ਹੀ ਲਵੇ ਤੇ ਬਹਿ ਹੀ ਜਾਵੇ ਤਾਂ ਵਧੀਆ ਗੱਲ ਆ, ਤੁਹਾਨੂੰ ਇੱਦਾਂ ਦਿਖਾ ਦਈਏ। ਜੇ ਕੈਮਰਾ ਬੰਦ ਕੀਤਾ ਨੇ ਜਦ ਹੀ ਬਹਿ ਜਾਣਾ ਨਾਲ ਹੀ। ਲੋ ਵੀ ਆ ਗਿਆ, ਆ ਗਿਆ, ਆ ਗਿਆ ਇਹ ਵੀ ਸ਼ੇਰ। ਹਜੇ ਮੰਨਦਾ ਨਹੀਂ, ਮਤਲਬ ਜ਼ੋਰ ਤਾਂ ਬਾਈ ਦਿਖਾਉਣਾ ਹੀ ਹੁੰਦਾ ਨਾ, ਨਸਲ ਨੇ ਆਪਦੀ ਮਤਲਬ ਨਸਲ ਤਾਂ ਦਿਖਾਉਣੀ ਆ ਬੱਚੇ ਨੇ। ਆਹ ਫਿਰਦਾ ਬਾਈ, ਫਿਰਿਆ ਇਸੇ ਘੇਰੇ 'ਚ ਆ ਬਾਈ, ਇੱਥੇ ਕੀ ਉੱਡਦਾ, ਆਹੀ ਗੇੜੀਆਂ ਪਾਉਂਦਾ, ਇਹ ਨਹੀਂ ਕਿ ਇੱਧਰ ਉੱਧਰ ਨੂੰ ਜਾਂਦਾ ਹਨਾ, ਇੱਥੇ ਕੀ ਉੱਡੀ ਅੱਡੀ ਜਾਂਦਾ। ਆ ਜਾ ਵੀ ਆ ਜਾ ਭਗਤਾ ਵਿੱਚੇ ਵੀਡੀਓ ਦੇ। ਆ ਗਿਆ ਬਈ। ਚਲੋ ਬਹਿੰਦਾ ਤੇ ਫੇਰ ਦੱਸਦਾ ਬਾਈ। ਇਹ ਆ ਚੱਕੋ ਬਈ, ਪਹਿਲੀ ਵਾਰੀ ਉੜਿਆ, 10 ਕੁ ਮਿੰਟ ਲਾਏ ਆ ਤੇ ਬੜਾ ਸੋਹਣਾ ਢਾਂਗੀ ਚੜ ਗਿਆ ਬਈ। ਬਈ ਬਾਬਿਓ ਜਿਹੜੀ ਬੜਲੇ ਵਾਲੀ ਦੀ ਮਤਲਬ ਦਾਦੀ ਦਾ ਪੁੱਤ ਹਨਾ, ਬੜਲੇ ਵਾਲੀ ਦਾ ਮਾਮਾ ਜਾਂ ਮਾਸੀ ਕੋਈ ਵੀ ਲਾ ਲਓ, ਉਹ ਵੀ ਉੜ ਗਿਆ ਬਈ। ਆਹ ਦੇਖੋ ਕਾਲੇ ਢਿੱਡ ਵਾਲਾ, ਇਹ ਬਾਈ ਬਾਲੇ ਭੈੜੇ ਆ ਬਈ। ਇਹ ਹਿੱਲੂ ਢਾਂਗੀ ਤੋਂ ਐਨੂੰ ਸਾਈਡ ਤੇ ਜਾਂਦਾ, ਇਹ ਪਰਾਂ ਨੂੰ ਉੜਦਾ, ਉਹ ਇੱਧਰ ਨੂੰ ਹੀ ਉੜਦਾ ਸੀਗਾ, ਠੀਕ ਆ। ਆਹ ਘੇਰੇ 'ਚ ਹੀ ਉੜਦਾ, ਇਹ ਵੀ ਚਲੋ ਢਾਂਗੀ ਤੇ ਹੀ ਆ, ਪਰ ਇਹਨੇ ਖੱਤਿਆਂ ਵਾਲਾ ਘੇਰਾ ਲਿਆ। ਆ ਗਿਆ, ਇਹ ਜਾਂਦਾ ਵੀ ਉੱਚਾ ਪਿਆ। ਹੁਣ ਹੋ ਗਏ 2 ਕੁ ਮਿੰਟ ਇਹਨੂੰ ਉੜਦੇ ਨੂੰ, ਤੇ ਬਾਕੀ ਜਦੋਂ ਵੀ ਢਾਂਗੀ ਚੜਦਾ ਤੇ ਫਿਰ ਮੈਂ ਜ਼ਰੂਰ ਦੱਸੂਗਾ ਤੁਹਾਨੂੰ ਜੋ ਵੀ ਬਣਦਾ ਹੋਇਆ। ਆ ਹੀ ਗਿਆ ਮੇਰੇ ਹਿਸਾਬ ਨਾਲ, ਬੈਠੂਗਾ ਹੁਣੀ। ਹਾਂਜੀ ਬਾਬਿਓ ਕੀ ਹਾਲ ਚਾਲ ਆ? ਲੋ ਬਾਬਿਓ ਕਰੀਏ ਹਨਾ, ਜਿਹੜੇ ਤੁਹਾਡੇ ਮੈਂ ਆਪਾਂ ਜੇ ਮੁੱਦਾ ਛੇੜਿਆ ਸੀ ਵੀ ਜਿਹੜੇ ਪੱਲੇ ਪੁੱਲੇ ਖੜ ਜਾਂਦੇ ਜਾਂ ਕਬੂਤਰ ਬਣਦੇ ਨਹੀਂ ਜੋੜਿਆਂ 'ਚ ਪਾਏ, ਠੀਕ ਆ, ਲੱਤਾਂ ਖੜ ਜਾਂਦੀਆਂ, ਉਹ ਕੀ ਕਮਜ਼ੋਰੀ ਆ ਬਾਈ? ਉਹ ਆਪਾਂ ਬੱਚੇ ਪਾਲਦਿਆਂ ਨੂੰ ਵੀ ਬਾਈ ਦੇ ਸਕਦੇ ਆ, ਕੋਈ ਚੱਕਰ ਨਹੀਂ ਹਨਾ। ਇਸ ਤਰੀਕੇ ਨਾਲ ਜੋ ਮੈਂ ਬਾਈ ਦੱਸਣਾ ਉਹ ਬਾਈ ਇੱਦਾਂ ਲੱਤਾਂ ਲੈ ਕੇ ਨਾ ਆਪਾਂ ਘਿਓ ਬਣਾਉਣਾ ਇੱਕ ਦੇਸੀ ਘਿਓ ਦੇ ਵਿੱਚ ਹੀ, ਉਹ ਮੈਂ ਦੱਸਦਾ ਤੁਹਾਨੂੰ ਚੀਜ਼ਾਂ। ਆਹ ਚੀਜ਼ਾਂ ਤੋਂ ਬਾਈ ਚੰਗੀ, ਜੇ ਮੂਹਰੇ ਡੱਕੇ ਆ ਨਾ ਤੇ ਪਿਛਲੀ ਸਾਈਡ ਤੋਂ ਚੰਗੀ ਤਰ੍ਹਾਂ ਮਾਲਿਸ਼ ਕਰੋ ਲੱਤਾਂ ਦੀ, 5 ਮਿੰਟ ਘੱਟੋ ਘੱਟ ਕਰਨੀ ਆ ਬਾਈ ਚੰਗੀ ਤਰ੍ਹਾਂ, ਨਾੜਾਂ ਨੂੜਾਂ ਐਨ ਉਂਗਲਾਂ ਉਂਗਲਾਂ ਦੀਆਂ ਖਿੱਚ ਕੇ ਜਾਂ ਕਿੱਦਾਂ ਵੀ, ਵੀ ਜਿਹੜੀ ਪੈਰਾਂ ਤੋਂ ਹੀ ਮਤਲਬ ਇਹਨਾਂ ਨੂੰ ਠੰਡ ਵੀ ਜ਼ਿਆਦਾ ਤੁਹਾਨੂੰ ਪਤਾ ਇਹ ਪੈਰਾਂ ਪੂਰਾਂ ਤੋਂ ਹੀ ਲੱਗਦੀ ਜ਼ਿਆਦਾ ਮੂੰਹ ਤੋਂ ਹਨਾ। ਤੇ ਜਿਹੜੀ ਬਾਈ ਕੋਈ ਤਾਕਤ ਵਾਲੀ ਚੀਜ਼ ਆਪਾਂ ਦੇਸੀ ਘਿਓ ਨਾਲ ਮਾਲਿਸ਼ ਕਰਾਂਗੇ, ਉਹ ਸਿੱਧੀ ਬਾਈ ਨਾੜਾਂ ਰਾਹੀਂ ਜਾਂਦੀ ਹਨਾ ਅੰਦਰ, ਚੰਗੀ ਤਰ੍ਹਾਂ ਮਾਲਿਸ਼ ਕਰਨੀ ਵੀ ਸਰੀਰ 'ਚ ਰਚ ਜਾਵੇ।
ਤੇ ਪੱਲੇ ਪੁੱਲੇ ਖੜ ਗਏ ਜਾਂ ਕਿੱਦਾਂ ਵੀ ਹਨਾ, ਵੀ ਕਬੂਤਰ ਬਣਦਾ ਨਹੀਂ, ਚੁਸਤ ਹੀ ਨਹੀਂ ਰਹਿੰਦਾ, ਬੱਚੇ ਪਾਲਦਾ ਐ ਕਮਜ਼ੋਰ ਜੇ ਹੋ ਜਾਂਦੇ, ਇਹ ਉਹਨਾਂ ਦਾ ਹੱਲ ਆ ਬਾਈ, ਠੀਕ ਆ। ਆਪਾਂ ਕਰਨਾ ਬਾਈ ਇੱਕ ਚਮਚਾ ਦੇਸੀ ਘਿਓ ਦਾ ਲੈਣਾ, ਠੀਕ ਆ। ਦੇਸੀ ਘਿਓ ਦਾ ਚਮਚਾ ਲੈ ਲਿਆ, ਉਹਨੂੰ ਹਲਕਾ ਜਿਹਾ ਗਰਮ ਕਰ ਲਓ। ਉਹਦੇ ਵਿੱਚ ਬਾਈ ਤੁਸੀਂ ਦੋ ਕਾਲੀਆਂ ਮਿਰਚਾਂ ਚੰਗੀ ਤਰ੍ਹਾਂ ਕੁੱਟ ਲਓ, ਠੀਕ ਆ। ਦੋ ਕਾਲੀਆਂ ਮਿਰਚਾਂ, ਇੰਨੀ ਕੁ ਤੁਸੀਂ ਇੱਕ ਪੋਟੇ ਜਿੰਨੀ ਲੈਣੀ ਦਾਲਚੀਨੀ, ਪੈਪ ਵਾਲੀ ਲੈਣੀ ਆ ਦਾਲਚੀਨੀ, ਉਹ ਵੀ ਚੰਗੀ ਤਰ੍ਹਾਂ ਕੁੱਟ ਲਓ, ਪਾਊਡਰ ਬਣਾ ਲਓ ਉਹਨਾਂ ਦਾ। ਇੱਕ ਲੈਣੀ ਤੁਸੀਂ ਲਸਣ ਦੀ ਤੁਰੀ, ਠੀਕ ਆ। ਤੇ 4-5 ਦਾਣੇ ਦਾ ਛੋਟੀ ਜਿਹੀ ਚੁਟਕੀ ਦਾ 5-7 ਦਾਣੇ 10 ਦਾਣੇ ਤੁਸੀਂ ਲੈਣੇ ਅਜਵਾਇਣ ਦੇ, ਲੈ ਕੇ ਉਹਨੂੰ ਗਰਮ ਕਰ ਲਓ। ਜਦੋਂ ਤੁਹਾਨੂੰ ਲੱਗਾ ਵੀ ਹਾਂ ਯਾਰ ਗਰਮ ਹੋ ਗਿਆ, ਉਹਨੂੰ ਗਰਮ ਨੂੰ ਪਿਆ ਰਹਿਣ ਦਿਓ, ਥੱਲੇ ਗੈਸ ਬੰਦ ਕਰ ਦਿਓ, ਘੱਟ ਗੈਸ 'ਤੇ ਹੀ ਥੋੜ੍ਹਾ ਜਿਹਾ ਕਰਿਓ ਹਨਾ, ਤੇ ਹੋਰ ਨਾ ਸੜ ਜਾਵੇ ਸਾਰਾ ਹੀ, ਠੀਕ ਆ। ਉਹ ਜਦੋਂ ਮਾਲ ਸੜਨ ਵੀ ਨਹੀਂ ਦੇਣਾ ਵਿਚਲਾ, ਜਦੋਂ ਆਪਾਂ ਪਾਤਾ ਨਾ ਇੱਕ ਵਾਰੀ ਸਮਾਨ ਪਾਤਾ, ਉਹਨੂੰ ਗਰਮ ਨੂੰ ਬਾਈ ਪਿਆ ਰਹਿਣ ਦਿਓ। ਗਰਮ ਕਰਕੇ ਨਾ ਚੰਗੀ ਤਰ੍ਹਾਂ ਉਬਾਲ ਲੈਣਾ ਘਿਓ, ਠੀਕ ਆ, ਪੂਰਾ ਮਤਲਬ ਉਬਲਣ ਲੱਗ ਪਏ ਹਨਾ, ਉਦੋਂ ਚੀਜ਼ਾਂ ਪਾ ਕੇ ਤਾਂ ਬਾਈ ਲਾ ਲੈਣਾ ਥੱਲੇ, ਠੀਕ ਆ। ਥੱਲੇ ਅੱਗ ਨਹੀਂ ਬਲਦੀ ਛੱਡਣੀ, ਲਾ ਕੇ ਰੱਖ ਦਿਓ ਉਹਨੂੰ, ਉੱਤੋਂ ਢੱਕ ਦਿਓ ਚੰਗੀ ਤਰ੍ਹਾਂ, ਅੱਧਾ ਘੰਟਾ ਉਹਨੂੰ ਪਿਆ ਰਹਿਣ ਦਿਓ। ਜਦੋਂ ਬਾਈ ਉਹ ਠੰਡਾ ਹੋ ਗਿਆ ਘਿਓ, ਠੀਕ ਆ, ਉਦੋਂ ਬਾਅਦ ਚੰਗੀ ਤਰ੍ਹਾਂ ਛਾਣ ਕੇ ਕਿਸੇ ਡਰੋਪਰ 'ਚ ਪਾ ਲਓ। ਡਰੋਪਰ 'ਚ ਪਾ ਕੇ ਉਸੇ ਹੀ ਤੇਲ ਦੇ ਘਿਓ ਜਿਹੜਾ ਆਪਾਂ ਦੇਸੀ ਘਿਓ ਬਣਾਉਣਾ ਨਾ, ਉਹੀ ਵਾਲਾ ਚੀਜ਼ਾਂ ਪਾ ਕੇ ਉਹਦੇ ਨਾਲ ਹੀ ਬਾਈ ਮਾਲਿਸ਼ ਕਰਨੀ ਚੰਗੀ ਤਰ੍ਹਾਂ, ਠੀਕ ਆ। ਤੇ ਚਾਰ ਚਾਰ ਬੂੰਦਾਂ ਬਾਈ, ਚਾਰ ਚਾਰ ਬੂੰਦਾਂ ਇਹਨਾਂ ਨੂੰ ਸਵੇਰੇ ਸ਼ਾਮ, 4 ਬੂੰਦਾਂ ਸਵੇਰੇ, 4 ਬੂੰਦਾਂ ਸ਼ਾਮ ਨੂੰ, ਠੀਕ ਆ, ਦੇ ਕੇ। ਉੱਦਾਂ ਵੀ ਤੁਸੀਂ ਜਿਹੜੇ ਕਬੂਤਰ ਗੁੜਕਦੇ ਨਹੀਂ ਜਾਂ ਕਬੂਤਰੀਆਂ ਗੁੜਕਦੀਆਂ ਨਹੀਂ, ਜਮਾਂ ਹੀ ਆਂਡੇ ਨਹੀਂ ਲਵਾਉਂਦੇ, ਇਹ ਚੀਜ਼ਾਂ ਬਾਈ ਉਹਨਾਂ ਵੀ ਕਰਿਓ ਜਮਾਂ ਬਾਈ, ਮੈਂ ਕਹਿੰਦਾ ਧੜਾ ਧੜਾ ਆਂਡੇ ਲਵਾਉਣਗੇ, ਠੀਕ ਆ। ਤੇ ਜਿਹੜੇ ਕਬੂਤਰ ਇਕੱਠੇ ਜਿਹੇ ਹੋ ਕੇ ਬੈਠੇ ਇੱਦਾਂ ਨਹੀਂ ਬਹਿਣਗੇ ਬਾਈ, ਵੱਡੇ ਕਬੂਤਰ ਜਿੱਦਾਂ ਬੱਚੇ ਪਾਲ ਕੇ ਕਮਜ਼ੋਰੀ ਜਿਹੀ ਆ ਜਾਂਦੀ ਨਾ, ਇੱਦਾਂ ਦਾ ਕੋਈ ਸੀਨ ਨਹੀਂ ਹੋਊਗਾ, ਠੀਕ ਆ। 7 ਦਿਨ ਲਗਾਤਾਰ ਸਵੇਰੇ ਸ਼ਾਮ, 7 ਦਿਨ ਲਗਾਤਾਰ ਸਵੇਰੇ ਸ਼ਾਮ, ਉਸ ਤੋਂ ਬਾਅਦ 8 ਦਿਨ ਆਪਾਂ 15 ਦਿਨ ਲਗਾਤਾਰ ਦੇਣੀ ਆ, 7 ਦਿਨ ਸਵੇਰੇ ਸ਼ਾਮ, 8 ਦਿਨ ਤੁਸੀਂ ਇੱਕ ਟਾਈਮ, ਚਾਹੇ ਸਵੇਰ ਨੂੰ ਦੇ ਲਓ ਚਾਹੇ ਸ਼ਾਮ ਨੂੰ ਦੇ ਲਓ, ਰਾਤ ਨੂੰ ਜਦੋਂ ਆਪਾਂ ਖੁੱਡਾ ਬੰਦ ਕਰ ਦੇਣਾ, ਵੀ ਜੇ ਜੋੜਿਆਂ ਵਾਲਿਆਂ ਨੂੰ ਵੀ ਦੇਣੇ, ਵੀ ਜਦੋਂ ਹੁਣ ਦਾਣਾ ਦੂਣਾ ਦੇ ਕੇ ਲਾਈਟ ਭਜਾਤੀ ਵੀ ਹੁਣ ਇਹਨੇ ਬੱਚਿਆਂ ਨੂੰ ਦਾਣਾ ਨਹੀਂ ਦੇਣਾ, ਉਸ ਟਾਈਮ ਦੇ ਦਿਓ, ਉਹ ਬੈਸਟ ਹੁੰਦਾ ਸ਼ਾਮ ਨੂੰ ਦੇਣਾ, ਠੀਕ ਆ। ਤੇ ਦੇ ਕੇ ਜਿਹੜੇ ਮਤਲਬ ਨਹੀਂ ਨਿਸਰਦੇ ਜਾਂ ਗੁੜਕਦੇ ਮਾਦੀਆਂ, ਉਹਨਾਂ ਨੂੰ ਵੀ ਇਹੀ ਕਰ ਸਕਦੇ ਆ। ਬੱਚੇ ਵੀ ਜੇ ਇਕੱਠੇ ਜਿਹੇ ਹੋ ਕੇ ਬੈਠੇ ਰਹਿੰਦੇ ਨਾ ਬਾਈ, ਉਹਨਾਂ ਨੂੰ ਵੀ ਇਹ ਬੂੰਦਾਂ ਦਿਓ। ਜਿੱਦਾਂ ਕਬੂਤਰ ਆਪਾਂ ਕਹਿੰਦੇ ਨਾ ਸੁਸਤ ਜੇ ਯਾਰ ਗੁੱਛਾ ਮਾਰ ਕੇ ਬੈਠੇ ਰਹਿੰਦੇ, ਉਹਨਾਂ ਨੂੰ ਵੀ ਬਾਈ ਇਹ ਚੀਜ਼ ਦਿਓ, ਠੀਕ ਆ। 2 ਬੂੰਦਾਂ ਸਵੇਰ ਨੂੰ ਤੇ 2 ਬੂੰਦਾਂ ਸ਼ਾਮ ਨੂੰ, 7 ਦਿਨ ਲਗਾਤਾਰ। 8 ਦਿਨ ਬਾਈ ਤੁਸੀਂ ਇੱਕ ਟਾਈਮ ਦੇਣੀ ਸ਼ਾਮ ਨੂੰ। ਜੇ ਬੱਚੇ ਬੁੱਚੇ ਆ ਜਾਂ ਜਿਹੜੇ ਬੱਚੇ ਨਹੀਂ ਪਾਲਦੇ ਉਹਨਾਂ ਨੂੰ ਸਵੇਰੇ ਦੇ ਦਿਓ, ਸ਼ਾਮ ਨੂੰ ਦੇ ਦਿਓ, ਜਦੋਂ ਮਰਜ਼ੀ ਦੇ ਦਿਓ। ਜਿਹੜੇ ਬੱਚੇ ਪਾਲਦੇ ਉਹਨਾਂ ਨੂੰ ਸ਼ਾਮ ਨੂੰ ਦੇਣਾ, ਜਦੋਂ ਦਾਣਾ ਦੂਣਾ ਪਾਤਾ ਸਮਝ ਲਾ ਬੱਚਿਆਂ ਨੂੰ ਦੇ ਦਿੱਤਾ, ਲਾਈਟਾਂ ਬੰਦ ਕਰਤੀਆਂ ਵੀ ਹੁਣ ਇਹਨਾਂ ਨੇ ਦਾਣਾ ਨਹੀਂ ਦੇਣਾ, ਉਸ ਟਾਈਮ ਮਾਦੀ ਨੂੰ ਵੀ ਦੇ ਦਿਓ, ਨਰ ਨੂੰ ਵੀ ਦੇ ਦਿਓ। ਮੈਂ ਕਹਿੰਦਾ ਬਾਈ ਜਮਾਂ ਤੁਹਾਡੇ ਕਬੂਤਰ ਕਦੀ ਵੀ ਇਕੱਠੇ ਨਹੀਂ ਹੋ ਕੇ ਬਹਿਣਗੇ, ਬੱਚੇ ਪਾਲਦੇ ਕਦੀ ਕਬੂਤਰਾਂ ਦਾ ਜ਼ੋਰ ਨਹੀਂ ਲੱਗੂਗਾ, ਜਮਾਂ ਬਾਈ ਘੋੜੇ ਐ ਘੋੜੇ ਬਣ ਜਾਣਗੇ ਜਿੱਦਾਂ ਦੇ ਹੈਗੇ ਸੀ, ਠੀਕ ਆ। ਬੱਚੇ ਪਾਲਣ ਤੋਂ ਜੋੜਾ ਲਾਉਣ ਤੋਂ ਪਹਿਲਾਂ ਜਿੱਦਾਂ ਆਪਣੇ ਫੁੱਲ ਐਨਰਜੀ 'ਚ ਸੀ ਨਾ ਕਬੂਤਰ, ਉਂ ਹੀ ਰਹਿਣਗੇ ਬਾਈ ਐਂ ਜਮਾਂ ਹੀ, ਠੀਕ ਆ, ਕੋਈ ਇੱਦਾਂ ਦੀ ਚੱਕਰ ਨਹੀਂ ਪੈਂਦਾ।
ਲਗਾਤਾਰ ਦਿਓ ਬਾਈ, ਜਿੱਦਾਂ ਮੈਂ ਤੁਹਾਨੂੰ ਦੱਸਿਆ 7 ਦਿਨ ਲਗਾਤਾਰ ਸਵੇਰੇ ਸ਼ਾਮ, ਬਾਅਦ ਚੋਂ ਅਗਲੇ 8 ਦਿਨ ਬਾਈ, 15 ਦਿਨ ਦੇਣਾ ਨਾ, 8 ਦਿਨ ਅਗਲੇ ਜਿਹੜੇ ਆ ਉਹ ਬਾਈ ਸ਼ਾਮ ਨੂੰ ਵੱਡੇ ਕਬੂਤਰਾਂ ਨੂੰ ਜਦੋਂ ਦਾਣਾ ਦੂਣਾ ਪਾਤਾ, ਬੱਚੇ ਨੂੰ ਖਵਾਤਾ, ਉਦੋਂ ਦੇ ਦਿਓ, ਬਾਕੀਆਂ ਨੂੰ ਜਦੋਂ ਮਰਜ਼ੀ ਦੇ ਲਓ, ਠੀਕ ਆ। ਜਮਾ ਬਾਈ 15 ਦਿਨ ਦੇ ਲਓ। ਉਦੋਂ ਬਾਅਦ ਜਿਹੜੇ ਕਬੂਤਰ ਜੋੜਾ ਪਾਲਦੇ ਆ, ਇੱਕ ਦਿਨ ਛੱਡ ਕੇ ਬਾਈ ਉੱਦਾਂ ਵੀ ਉਹਨਾਂ ਨੂੰ ਦੇ ਦਿਆ ਕਰਿਓ। ਤੁਹਾਡੇ ਕਬੂਤਰ ਕਦੀ ਵੀ ਬਾਈ ਕਮਜ਼ੋਰ ਨਹੀਂ ਹੋਣਗੇ ਬੱਚੇ ਪਾਲਦੇ, ਭਾਵੇਂ ਰੈਗੂਲਰਲੀ ਦੇਈ ਜਾਓ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। ਤੇ ਇਹ ਵਧੀਆ ਚੀਜ਼ ਨੂੰ ਐਨ ਤਰ ਰੱਖਣਗੇ ਕਬੂਤਰ, ਗੁੜਕਣਗੇ, ਗੁੱਛਾ ਮਾਰ ਕੇ ਨਹੀਂ ਬੈਠੇਗੇ, ਦਾਣਾ ਵੀ ਹਜਮ ਕਰਨਗੇ ਇਹਦੇ ਨਾਲ ਬਾਈ ਜਮਾ, ਠੀਕ ਆ। ਜਿਨ੍ਹਾਂ ਨੂੰ ਤਾਂ ਬਾਈ ਇਹ ਨੁਕਤਾ ਪਤਾ ਹੋਊਗਾ, ਬਹੁਤ ਘੱਟ ਬੰਦੇ ਇਹ ਚੀਜ਼ਾਂ ਸ਼ੇਅਰ ਕਰਦੇ ਆ। ਤੇ ਇਹ ਚੀਜ਼ ਬਾਈ ਮੈਂ ਇਹੀ ਕਹਿੰਦਾ ਨਾ ਵੀ ਜੇ ਤੁਸੀਂ ਯਾਰ ਆਪਣਾ ਕੀਮਤੀ ਸਮਾਂ ਕੱਢ ਕੇ 15 ਮਿੰਟ 20 ਮਿੰਟ ਮੇਰੀ ਵੀਡੀਓ ਦੇ ਦੇਣਾ, ਉਹ 'ਚ ਤੁਹਾਨੂੰ ਕੋਈ ਵਧੀਆ ਤੋਂ ਵਧੀਆ ਮਤਲਬ ਤੁਹਾਨੂੰ ਫਾਇਦਾ ਮਿਲੇ। ਤੇ ਇਹਦਾ ਬਾਈ 100% ਇੱਕ ਵਾਰੀ ਦੇ ਕੇ ਦੇਖਿਓ, ਤੁਸੀਂ ਆਪ ਕਹੋਗੇ ਯਾਰ ਕਬੂਤਰ ਉਹੀ ਆ। ਪਹਿਲਾਂ ਕਬੂਤਰ ਦੀ ਵੀਡੀਓ ਬਣਾ ਲਿਓ ਤੇ ਚੀਜ਼ਾਂ ਦੇਣ ਤੋਂ ਬਾਅਦ ਬਣਾਇਓ, ਐ ਜਮਾ ਸਿਰਾ ਲੱਗ ਜੂ ਬਾਈ। ਓਏ ਬਾਬਿਓ, ਇਹਦੇ ਵੀ ਭਾਗ ਖੁੱਲ ਗਏ ਵਿਚਾਰੇ ਦੇ ਹਨਾ। ਤੇ ਆ ਗਵਾਂਢੀਆਂ ਦੇ ਬਣਾਉਣ ਡਿਆ ਸੀ ਤੇ ਮੈਨੂੰ ਦੇਖ ਗਿਆ, ਮੈਂ ਕਿਹਾ ਚੱਲ ਆ ਜਾ ਯਾਰ ਆਪਣਾ ਵੀ ਮੰਜਾ ਤਿਆਰ ਕਰਦੇ ਹਨਾ, ਜਿਹੜਾ ਟੁੱਟਾ ਹੋਇਆ ਆਹ ਵਾਲਾ। ਇਹ ਬਹਿ ਬੂ ਜਾਂਦਾ ਯਾਰ ਬੰਦਾ, ਹੋਰ ਨਹੀਂ ਗੱਲ। ਕਿੰਨਾ ਟਾਈਮ ਹੀ ਹੋ ਗਿਆ ਮੈਂ ਬੰਦਾ ਲੱਭਦਾ ਸੀ ਕੋਈ ਨਾ ਕੋਈ ਲੱਭ ਜਵੇ। ਤੇ ਕੰਮ ਤਾਂ ਇਹ ਸੌਖਾ ਜਿਹਾ ਹੀ ਆ ਵੈਸੇ, ਮੈਨੂੰ ਲੱਗਦਾ ਨਹੀਂ ਇੰਨੀ ਕਾਢ ਕੱਢੂਗਾ, ਡਬਲ ਲੱਗਾ ਬਣਾਉਣ। ਪਰ ਮੈਨੂੰ ਇਹ ਚਾਹੀਦਾ ਸਕਰੂਆਂ ਵਾਲਾ, ਇਹ ਕਹਿੰਦਾ ਵੀ ਸਕਰੂ ਇਕੱਲੇ ਇਕੱਲੇ ਨੂੰ ਲੱਗਣੇ ਨਹੀਂ, ਵੀ ਇਹ ਸਿੰਗਲ ਮੰਜਾ ਨਹੀਂ ਹੈਗਾ, ਵੀ ਡਬਲ ਵਾਲਾ ਹੀ ਆ। ਸਰ ਕਿੰਨੇ ਚਿਰ ਚ ਬਣਾ ਦੂੰ?
ਅੱਧਾ ਘੰਟਾ ਲੱਗ ਜਾਣਾ।
ਅੱਧਾ ਘੰਟਾ? ਜੇ ਹਿਸਾਬ ਨਾਲ ਇੱਕ ਪੂਰਤ ਕੱਢਿਆ, ਜੇ ਹਿਸਾਬ ਨਾਲ ਇਹ 10-15 ਮਿੰਟਾਂ 'ਚ ਠੋਕ ਜਾਣਾ। ਮਾਂ ਬਈ ਅੱਜ ਜਦੋਂ ਕੈਮਰਾ ਔਨ ਕੀਤਾ ਉਦੋਂ ਹੀ ਲੱਗਾ ਇਹ, ਤੇ ਮੇਰੇ ਹਿਸਾਬ ਨਾਲ 1 ਮਿੰਟ ਵੀ ਨਹੀਂ ਹੋਇਆ ਜੇ ਇਹਨੂੰ ਕਰਦੇ ਨੂੰ। ਇੱਦਾਂ ਨਹੀਂ ਲੰਘਦਾ ਇਹ। ਚਲੋ ਬਣਵਾ ਲਈਏ ਤੇ ਫੇਰ ਮਿਲਦੇ ਆਂ ਬਈ। ਓਏ ਬਾਬੇ ਘੜੀ ਦੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਇਹਨੂੰ 10 ਮਿੰਟ ਹੋਏ ਆ ਬੰਦੇ ਨੂੰ। ਇੰਨਾ ਕੀ ਟਾਈਮ ਹੋਇਆ ਹੋਣਾ? 10 ਮਿੰਟਾਂ 'ਚ ਬਈ ਇਹਨੇ ਨਾਪਤਾ ਮਿੰਟੋ ਮਿੰਟੀ। ਲੋ ਵੀ ਹਰਵਿੰਦਰ ਆ ਗਿਆ ਹੈ। ਹਰਵਿੰਦਰ ਕੀ ਕਹਿੰਦਾ ਸੀ ਓਏ? ਗਾਰੰਟੀ ਪੁੱਛਣ ਡਿਆ ਬੰਦੇ ਕੋਲ, ਕਹਿੰਦਾ ਕਿੰਨੇ ਚਿਰ ਦੀ ਗਾਰੰਟੀ ਆ, ਤੇ ਉਹ ਕਹਿੰਦਾ ਵੀ ਜਦੋਂ ਮੈਂ ਥੱਲੇ ਉਤਰ ਗਿਆ ਤੇ ਮੇਰੀ ਕੋਈ ਗਾਰੰਟੀ ਨਹੀਂ ਉਦੋਂ ਬਾਅਦ ਹੈ।
ਲੈ ਗਰੰਟੀ ਏਦਾਂ ਕਿੱਦਾਂ ਨਹੀਂ?
ਆ ਦੇਖ ਲੈ ਗਾਰੰਟੀ ਭਾਲਣ ਡਿਆ ਤੇਰੇ ਕੋਲ 500-600 ਰੁਪਈਆ ਦੇ ਕੇ ਹੈ।
ਮੈਨੂੰ ਤਾਂ ਕਹਿੰਦਾ 600 ਹੋਰ ਦੋ ਹਿੱਸਾ ਪਾ ਲਓ ਨਾਲ ਕੰਮ 'ਚ।
ਹਾਂ ਤੇ ਦਿੱਤਾ ਨਹੀਂ 600?
ਨਾ ਯਾਰ ਮਹਿੰਗਾ ਆ।
ਚੈੱਕ ਕਰੋ ਅੱਜ ਮੁੰਡੇ ਦੀਆਂ ਟੌਰਾਂ।
ਸਾਡਾ ਇਸ ਕੰਮ 'ਚ ਇੰਟਰਸਟ ਨਹੀਂ ਹੈ।
ਇਹਨੂੰ ਨਾ ਮੈਂ ਵਹਿਮ ਪਾਤਾ, ਮੈਂ ਕਿਹਾ ਯਾਰ ਤੇਰਾ ਨਾ ਸਿਕਿਉਰਿਟੀ ਗਾਰਡ ਵਾਲੇ ਤੇਰੇ ਕੱਪੜੇ ਲੱਗਣ ਡੇ ਆ, ਵੀ ਜਿਹੜੇ ਗਾਰਡਾਂ ਨੇ ਪਾਏ ਹੁੰਦੇ ਆ, ਜਿਹੜੇ ਨਾਰਮਲ ਗਾਰਡ ਨਹੀਂ ਹੁੰਦੇ।
3-4 ਹਜ਼ਾਰ ਦੀ ਆਊਟਫਿਟ।
ਤੇ ਮੈਨੂੰ ਕਹਿੰਦਾ ਸਾਰੇ ਵਿਆਹ 'ਚ ਵਿਚਾਰਾ ਫੋਨ, ਭਾਜੀ ਯਾਰ ਮੈਂ ਲੱਗਦਾ ਤਾਂ ਨਹੀਂ ਕਹਿੰਦਾ।
ਉਹ ਸ਼ੀਸ਼ਾ ਹੀ ਬਾਥਰੂਮ ਦਾ ਚੈੱਕ ਕਰਦਾ ਰਿਹਾ ਜਾ ਕੇ ਉੱਥੇ, ਕਿਤੇ ਮੈਂ ਸਿਕਿਉਰਿਟੀ ਗਾਰਡ ਤਾਂ ਨਹੀਂ ਲੱਗਦਾ। ਯਾਰ ਮੈਂ ਤਾਂ ਸੱਚੀ ਓਏ
ਨਾ ਦੋ ਤਿੰਨ ਵਾਰੀ ਤਾਂ ਹੋਇਆ।
ਹੋਇਆ ਨਾ, ਵਹਿਮ ਪੈ ਗਿਆ ਸੀ।
ਉਹੀ ਆ, ਮੈਂ ਕਹਿੰਦਾ ਨਾਲ ਚੰਗਾ ਤੁਸੀਂ ਨਾ ਹੀ ਕਹਿੰਦੇ, ਚੰਗਾ ਭਲਾ ਯਾਰ ਲੱਗਦਾ ਸੀ ਯਾਰ ਬੰਦੇ ਪਾਇਆ ਚੰਗਾ ਹਨਾ, ਚੰਗਾ ਵਾਲਾ ਸੱਤਿਆਨਾਸ਼ ਮਾਰਤਾ ਸਵੇਰ ਦਾ।
ਹਾਂ, ਸਾਰਾ ਵਿਆਹ ਵਾਲੇ ਕੱਪੜੇ ਹੀ ਦੇਖਦਾ ਰਿਹਾ ਉੱਥੇ।
ਨਹੀਂ ਸਾਰਾ ਤਾਂ ਨਹੀਂ, ਪਹਿਲਾ 1.5 ਘੰਟਾ ਏਦਾਂ ਹੀ ਲੰਘਿਆ,
ਹਾਂ, ਦੇਖ ਦੇਖ ਕੇ ਹੀ ਹਨਾ।
ਤੇ ਬਾਅਦ ਚ ਹੌਸਲਾ ਜਿਹਾ ਹੋਇਆ ਯਾਰ ਨਹੀਂ ਲੱਗਦਾ ਤਾਂ ਕੰਮ ਡਿਫਰੈਂਟ ਜਿਹਾ ਥੋੜਾ ਜਿਹਾ।
ਨਹੀਂ ਹੁਣ ਲੱਗਣ ਡਿਆ, ਜਦੋਂ ਸਵੇਰੇ ਧੁੱਪ ਚ ਆਇਆ ਸੀ ਨਾ।
ਹਾਂ ਹੁਣ ਲੱਗਣ ਦਿਆ, ਹੁਣ ਵਿਆਹ ਦੇਖ ਲਿਆ।
ਨਹੀਂ ਨਹੀਂ, ਉਹ ਨਹੀਂ, ਅੱਜ ਦਾ ਸੂਰਜ ਚੱਲ ਢਲ ਗਿਆ ਨਾ, ਹੁਣ ਸ਼ਾਈਨਾ ਦੇ ਵੀਡੀਓ 'ਚ ਦੇਖ ਲਈ ਤੂੰ, ਪਹਿਲੀ ਵੀਡੀਓ ਵੀ ਤੈਨੂੰ ਦਿਖਾਊਂਗਾ, ਹੁਣ ਦੀ ਵੀ ਪਾਈ ਦੋਨੇ ਵੀਡੀਓ ਨਾ, ਬਾਕੀ ਇਹਨਾਂ ਨੇ ਬਾਈਆਂ ਨੇ ਵੀ ਦੇਖ ਲੈਣਾ। ਪਹਿਲਾਂ ਲੱਗਦੇ ਸੀ ਜਮਾਂ ਹੀ ਫਿੱਕੇ, ਹੁਣ ਥੋੜਾ ਜਿਹਾ ਰੰਗ ਗੂੜਾ ਲੱਗਣ ਲੱਗ ਪਿਆ। ਬੰਦੇ ਨੇ ਲਾਏ ਘੱਟੋ ਘੱਟ 15 ਤੋਂ 20 ਮਿੰਟ ਤੇ ਜਮਾਂ।
ਹਟ ਜਾਓ ਹਟ ਜਾਓ ਹਟ ਜਾਓ 2 ਮਿੰਟ। ਆ ਭਾਈ ਤੂੰ ਥੱਲੇ ਜਾਣ ਤੋਂ ਪਹਿਲਾਂ ਦੀ ਗਰੰਟੀ ਦਿੱਤੀ ਆ, ਮੈਂ ਪਹੁੰਚਣ ਨਹੀਂ ਦੇਣਾ ਥੱਲੇ।
ਹਾਂ, ਪਾਸ ਕਰ ਵੀਰਵਿੰਦਰ। ਉਹ ਤੂੰ ਉਦਾਂ ਨਾ ਤੋੜਦੀ, ਗਲਿਆ ਪਿਆ ਉਹ।
ਥੱਲੇ ਜਾਣ ਤੱਕ ਦੀ ਗਰੰਟੀ ਹੈਗੀ ਆ
ਤੂੰ ਮੈਨੂੰ ਲੱਗਦਾ ਉਦਾਂ ਤੋੜ ਦੇਣਾ।
ਭਾਈ, ਟਪੂਸੀਆਂ ਦੀ ਗਰੰਟੀ ਹੈਗੀ ਆ।
ਲੱਤਾਂ ਭਾਰ ਝੱਲਦੀਆਂ ਹੋਣੀਆਂ ਚਾਹੀਦੀਆਂ ਸੱਜਣਾ, ਫਿੱਟ ਪੂਸੀਆਂ ਵੀ ਮਾਰ ਲਾ।
ਜੋ ਜੋਗਿੰਦਰ।
ਨਹੀਂ ਉਹਦੀਆਂ ਲੱਤਾਂ। ਪੈਸੇ ਲੈਣੇ ਆ? ਹੈਂ, ਛੱਡ ਪਰਾਂ, ਕੀ ਕਰਨੇ ਪੈਸੇ ਯਾਰ, ਹੈਂ ਲੈਣੇ
ਮੇਰੀ ਗੱਲ ਸੁਣ, ਮੈਂ ਵਿਆਹ ਤੋਂ ਆਇਆ,
ਤੇ ਨਾ ਹੱਸ ਖੇਡ ਕੇ ਕਿੰਨੀਆਂ ਚਾਹ ਚੂਹ ਪਿਲਾ ਦਿੰਦੇ ਤੈਨੂੰ।
ਮੈਂ ਵਿਆਹ ਤੋਂ ਆਇਆ, ਮੈਂ ਸ਼ਾਇਦ ਫੇਰ ਜਾਣਾ ਵਿਆਹ ਤੇ, ਆ ਜਾ ਤੈਨੂੰ ਵਿਆਹ ਖਵਾ ਲਿਆ ਹੁਣ।
ਹਾਂ, ਕਿੰਨਾ ਸਗਣ ਪਾ ਤੇ ਉਹਦੇ ਘਰਦਿਆਂ ਨੂੰ ਵੀ ਜਾਇਆ ਨਾਲ ਹੀ ਲੈ ਕੇ।
ਹੈ
ਘਰਦਿਆਂ ਨੇ ਕਿੱਥੇ ਜਾਣਾ ਤੇ ਨਿਆਣੇ ਬੱਚਿਆਂ ਨੇ ਕਿੱਥੇ ਜਾਣਾ?
ਘਰਦਿਆਂ ਨੇ ਮੰਜਾ ਬੰਨਿਆ, ਬਾਈ ਨੇ ਬੰਨਿਆ,
ਤੇ ਪੈਸੇ ਤਾਂ ਅਗਲੇ ਨੇ ਘਰੇ ਹੀ ਖੜਨੇ ਕਿ ਨਹੀਂ ਬਈ?
ਜੇ ਤੂੰ ਪੂਰੇ ਕਰ ਲਈ ਨਾ, ਜਿੰਨੀ ਤੇਰੀ ਹਿੰਮਤ ਆ ਦੇਖ ਲੈ, ਵੱਧ ਵਸੂਲ ਕਰ ਲਈ।
ਬਾਬੋ ਸੂਰਜ ਡੁੱਬਣ ਵਾਲਾ ਹੀ ਆ, ਠੀਕ ਆ, 4 ਵੱਜ ਗਿਆ ਤੇ ਮੈਂ ਬੱਚੇ ਬੁੱਚੇ ਡੱਕ ਲਵਾਂ, ਠੀਕ ਆ। ਡੱਕ ਕੇ ਤੇ ਫਿਰ ਬਸ ਵੀਡੀਓ ਐਂਡ ਹੀ ਕਰਾਂਗੇ ਬਈ ਹੁਣ, ਹਨਾ। ਤੇ ਕਣਕ ਵੀ ਸੋਰੀ ਮੈਂ ਧੋਤੀ ਨਹੀਂ ਹੈਗੀ, ਉਹ ਵੀ ਨਹੀਂ ਮੈਨੂੰ ਚੇਤਾ, ਕਣਕ ਵੀ ਧੋਣੀ ਆ ਹੁਣ, ਦੇਖਦਾ ਕੀ ਬਣਦਾ ਹਨਾ। ਕਣਕ ਕੁਣਕ ਧੋਨੇ ਆ, ਧੋ ਕੇ ਸੁਕਾ ਕੇ ਤੇ ਫਿਰ ਉਹ ਪਾਵਾਂਗੇ ਬਾਈ ਇਹਨਾਂ ਨੂੰ ਹਨਾ, ਸਾਰੇ ਕਬੂਤਰਾਂ ਨੂੰ, ਠੀਕ ਆ। ਤੇ ਬੱਚੇ ਲਾ ਲਈਏ ਪਹਿਲਾਂ ਛਤਰੀ ਤੋਂ, ਤੇ ਉਹ ਵੀ ਕਬੂਤਰੀ ਮੈਂ ਛੱਡੀ ਨਹੀਂ ਸੀ ਹੈਗੀ ਹੈ ਨਾ, ਇਹ 'ਚ ਫਿਰਦੀ ਹੋਣੀ ਆ ਲਾਲ ਸਿਰ ਵਾਲੀ ਆਪਣੀ, ਤੇ ਉਹਨੂੰ ਕੱਲ ਤੋਂ ਛੱਡਾਂਗੇ ਬਾਈ, ਠੀਕ ਆ। ਆਹ ਬੈਠੀ ਸਾਹਮਣੇ। ਤੇ ਠੀਕ ਹੈ ਬਾਬਿਓ, ਤੇ ਵੀਡੀਓ ਕਰਦੇ ਆ ਖਤਮ ਤੇ ਕਮੈਂਟਾਂ ਦੇ ਜਵਾਬ ਦੇਵਾਂਗੇ ਕੱਲ ਨੂੰ। ਤੇ ਇਹ ਕੀਤਾ ਵੀ ਯਾਰ ਕੱਖ ਨਹੀਂ, ਤੁਹਾਨੂੰ ਮੈਂ ਸਹੀ ਦੱਸਾਂ, ਠੀਕ ਆ। ਘਰ ਦੇ ਘਰੇ ਨਹੀਂ ਗੁਰਬਾਜ ਦੀ ਦਵਾਈ ਲੈਣ ਗਏ ਸੀ ਜਲੰਧਰ, ਠੀਕ ਆ। ਤੇ ਮਗਰੋਂ ਬਸ ਵੀਡੀਓ ਜਿੱਦਾਂ ਵੀ ਚਲੋ ਬਣਾਈ ਹਨਾ, ਤੇ ਇੱਕ ਜਿੱਦਾਂ ਵੀ ਤੁਹਾਡਾ ਜੋ ਗੱਲਾਂ ਬਾਤਾਂ ਸੀ, ਜੋ ਕਿਹਾ ਸੀ ਹਨਾ ਆਪਾਂ ਦੱਸਣਾ, ਉਹ ਦੱਸਿਆ। ਤੇ ਹੁਣ ਬਾਈ ਬੱਚੇ ਲਾਵਾਂ ਛਤਰੀ ਤੋਂ, ਠੀਕ ਆ। ਟਾਈਮ ਹੋ ਗਿਆ 4 ਵਜੇ ਦਾ, ਤੇ ਬੱਚੇ ਬੁੱਚੇ ਲਾ ਕੇ ਡੱਕੀਏ ਤੇ ਦਾਣਾ ਦੂਣਾ ਪਾਈਏ। ਤੇ ਬਾਈ ਮਿਲਦੇ ਆ ਫਿਰ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰ ਬਣਾਈ ਰੱਖੇ।